ਭਾਈ ਨਿਸ਼ਾਨ ਸਿੰਘ ਮੇਰਾ ਨਾਮ। ਗੱਲ ਵੇਖੋ ਜੀ, ਇਹ ਥੋੜ੍ਹੇ ਚਿਰ ਮਤਲਬ ਕਿ ਘਰੇ ਗਿਆ ਵਾ, ਘਰੋਂ ਅੱਡੇ ਤੇ ਆਇਆ ਵਾ ਤੇ ਅੱਡੇ ਤੇ ਸਾਨੂੰ ਥੋੜ੍ਹੇ ਚਿਰ ਬਾਅਦ ਪਤਾ ਲੱਗਾ ਵੀ ਇਹਦੇ ਗੋਲੀਆਂ ਵੱਜ ਗਈਆਂ ਵਾ। ਅਸੀਂ ਲੈ ਕੇ ਇੱਥੇ ਹਸਪੀਟਲ ਆ ਗਏ ਹਾਂ। ਹਸਪੀਟਲ ਆਣ ਕੇ ਉਹਨਾਂ ਦੀ ਡੈਥ ਹੋ ਗਈ ਆ। ਮੇਰਾ ਵੱਡਾ ਬ੍ਰਦਰ ਆ ਤੇ ਸਾਡੀ ਇਹੋ ਹੀ ਅਪੀਲ ਆ ਆਮ ਪਾਰਟੀ ਵਾਲਿਆਂ ਭਗਵੰਤ ਮਾਨ ਗਾੜੀ ਕਿ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਵਾ, ਠੀਕ ਹੈ ਜੀ।
ਕੀ ਨਾਂ ਸੀ ਤੁਹਾਡੇ ਵੀਰ ਦਾ?
ਇਹਦਾ ਨਾਮ ਬਚਿੱਤਰ ਸਿੰਘ ਹੈ ਜੀ।
ਇਹ ਆਮ ਆਦਮੀ ਪਾਰਟੀ
ਆਮ ਪਾਰਟੀ ਨਾਲ ਸੰਬੰਧ ਰੱਖਦੇ ਜੀ।
ਕੀ ਲੱਗਦਾ ਤੁਹਾਨੂੰ ਕਿੰਨੇ ਮਤਲਬ ਹੈ?
ਦੇਖੋ ਜੀ, ਇਦਾਂ ਕੋਈ ਕਹਿ ਨਹੀਂ ਸਕਦੇ ਜਿੱਦਾਂ ਮਤਲਬ ਕਿ ਕੋਈ, ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹਨੂੰ 7:30, 7, 7:30 ਦੀ ਘਟਨਾ ਹੈਗੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ ਇਹ?
ਇਹ ਮਤਲਬ ਕਿ ਨਹੀਂ, ਇੱਥੇ ਅੱਡੇ ਤੇ ਵੈਸੇ ਆਏ ਸੀ ਘਰੇ ਸੌਦਾ ਸੌਦਾ ਲੈ ਕੇ, ਕੋਈ ਲੈਣ ਆਏ ਹੋਣਗੇ ਲੈਣ, ਤੇ ਥੋੜੇ ਚਿਰ ਬਾਅਦ ਸਾਨੂੰ ਘਰੇ ਫੋਨ ਚੱਲ ਗਿਆ ਵੀ ਇਦਾਂ ਗੋਲੀਆਂ ਵੱਜੀਆਂ ਉਹਨਾਂ ਦੇ।
ਇਹ ਪਤਾ ਲੱਗਾ ਕਿੰਨੇ ਹਮਲਾਵਰ ਸੀ?
ਨਹੀਂ, ਉਹ ਨਹੀਂ ਪਤਾ ਲੱਗਾ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੇ ਦੋ ਲੱਗੀਆਂ ਵਾ, ਇੱਕ ਦਾਤਰ ਵੱਜਾ ਲੱਤ ਤੇ।
ਅੱਛਾ, ਦਾਤਰ ਵੀ ਮਾਰਿਆ।
ਹਾਂਜੀ।
ਕਿੱਥੇ ਆ ਕੇ ਡੈਥ ਹੋਈ ਹੈ?
ਇੱਥੇ ਆਣ ਕੇ ਡੈਥ ਹੋ ਗਈ ਹੈ, ਸਾਹ ਲੈਂਦੇ ਇੱਥੇ ਆਣ ਕੇ ਡੈਥ।
ਪ੍ਰਸ਼ਾਸਨ ਆਇਆ?
ਹਾਂਜੀ।
ਪੁਲਿਸ ਪ੍ਰਸ਼ਾਸਨ ਆਇਆ?
ਹਾਂਜੀ, ਪੁਲਿਸ ਪ੍ਰਸ਼ਾਸਨ ਚਲੋ ਆਏ, ਆਪਣੀ ਕਰਦੇ ਕਾਰਵਾਈ, ਤੇ ਬਾਕੀ ਸਾਨੂੰ ਇਹੋ ਹੀ ਹੈ ਵੀ ਇਨਸਾਫ ਮਿਲਣਾ ਚਾਹੀਦਾ।
ਕੋਈ ਲੜਾਈ ਝਗੜਾ ਕਿਸੇ ਨਾਲ?
ਨਹੀਂ, ਕੋਈ ਵੀ ਲੜਾਈ ਝਗੜਾ ਨਹੀਂ ਆ। ਬਾਕੀ ਆਪਾਂ ਤਾਂ ਇਹੋ ਗੱਲ ਕਹਾਂਗੇ, ਇਨਸਾਫ ਮਿਲਣਾ ਚਾਹੀਦਾ। ਦੋ ਇਹਦੀਆਂ ਬੱਚੀਆਂ ਵਾ, ਛੋਟੀਆਂ ਵਾ, ਸਾਲ ਕੁ ਦਾ ਬੱਚਾ ਉਹਦਾ ਇੱਕ, ਠੀਕ ਹੈ ਜੀ। ਤੇ ਜੇ ਆਮ ਪਾਰਟੀ ਨਾਲ ਸੰਬੰਧ ਰੱਖਦਾ ਤੇ ਅਸੀਂ ਤਾਂ ਇਹੋ ਕਹਾਂਗੇ ਕਿ ਸਾਨੂੰ ਮੁੜ ਕੇ ਉਸ ਚੀਜ਼ ਵੱਲੋਂ ਇਨਸਾਫ ਮਿਲਣਾ ਚਾਹੀਦਾ, ਠੀਕ ਹੈ।
ਪਰ ਜਿਹੜੇ ਆਮ ਆਦਮੀ ਪਾਰਟੀ 'ਚ ਕਿੰਨਾ ਕੁ ਇਹ ਜ਼ਿਆਦਾ ਵਿਚਰੇ ਹੋਏ ਸੀ ਆਮ ਆਦਮੀ ਪਾਰਟੀ 'ਚ?
ਵੇਖੋ ਜੀ, ਜਦੋਂ ਆਮ ਪਾਰਟੀ ਚੱਲੀ ਆ ਨਾ, ਤੇ ਉਸ ਤੋਂ ਪਹਿਲਾਂ ਮੇਨ ਬੰਦਾ ਹੀ ਇਹੋ ਹੀ। ਜਦੋਂ ਆਮ ਪਾਰਟੀ ਆਈ ਆ ਨਾ, ਹਾਂਜੀ, ਚੌਧਰੀ ਵਾਲੇ ਦੇ ਵਿੱਚ ਸਭ ਤੋਂ ਪਹਿਲਾਂ ਪਹਿਲਾ ਬੰਦਾ ਇਹ ਆ, ਠੀਕ ਹੈ ਜੀ, ਜਿਹਨੇ ਆਪਣੇ ਨਾਲ ਜੋੜਿਆ ਸਾਰੇ ਬੰਦੇ।
ਜੀ, ਐਸਆਈ ਸ਼ੇਰ ਸਿੰਘ।
ਨੌਸ਼ਹਿਰਾ ਪੰਨੂਆਂ।
ਚੌਂਕੀ ਨੌਸ਼ਹਿਰਾ ਪੰਨੂਆਂ।
ਤੇ ਸਰ, ਕੀ ਗੱਲਬਾਤ ਹੋਈ ਹੈ?
ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਆ, ਆਪਣਾ ਬਚਿੱਤਰ ਸਿੰਘ ਆ ਉਰਫ ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ। ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ।
ਡਾਕਟਰਾਂ ਨੇ
ਤੇ ਬਾਕੀ ਸੀਨੀਅਰ ਅਫਸਰ
ਕਿੰਨੇ ਵਜੇ ਸਰ ਘਟਨਾ ਹੈਗੀ ਜੀ?
ਇਹ ਕੋਈ 6:30 ਦੇ ਲਗਭਗ।
6:30। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸਪੀ ਸਾਹਿਬ ਪਹੁੰਚੇ ਨੇ ਤੇ।
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਿ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤੁਹਾਨੂੰ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਹੁਣ ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਜੀ ਹੁਣ ਇਹਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ, ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਦੱਸ ਸਕਦੇ ਆ ਵੀ ਕੀ ਹੈ।